ਹਾਂਜੀ ਦੋਸਤੋ, ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਵਾਲੀ ਸਾਈਡ, ਜਿਹੜਾ ਬਾਰਡਰ 'ਤੇ ਪਿੰਡ ਪੈ ਜਾਂਦਾ ਬਿਲਕੁਲ, ਅਤੇ ਜਿੱਥੇ ਰਾਵੀ ਨੇ ਸਭ ਤੋਂ ਜ਼ਿਆਦਾ ਕਹਿਰ ਢਾਇਆ।
ਹਾਂ, ਉਹ ਕੁਛ ਜਾਂਦੀਆਂ ਪਰੇ ਨਾਲ।
ਸੋ ਹੜ੍ਹ ਪੀੜਤਾਂ ਦੀ ਸੇਵਾ ਲਈ ਪਹੁੰਚੇ ਸੀ ਮੈਂ ਐਂਡ ਮੇਰੇ ਫਰੈਂਡ ਸਰਕਲ ਦੇ ਨਾਲ।
ਮੈਂ ਉਹੀ ਗੱਲ ਕਰੀ ਜਾਂਦੇ, ਆਪਣੀ ਮੋਟਰ ਦਾ ਤੇਜ਼ ਪਾਣੀ ਹੋਵੇ ਤਾਂ ਨੱਕਾ ਹੀ ਨਹੀਂ ਕਈ ਵਾਰੀ ਵੱਜਦਾ।
ਸੋ ਤੁਸੀਂ ਪਾਣੀ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਆ, ਡਰ ਲੱਗਦਾ ਦੇਖ ਕੇ ਪਾਣੀ ਨੂੰ।
ਹਾਂ, ਅੰਦਰ ਨਹੀਂ ਆਉਂਦੀ।
ਸੋ ਇਹ ਬ੍ਰਿਜ ਦੇ ਉੱਪਰ ਆ ਅਸੀਂ ਹਾਲੇ, ਅਤੇ ਪਾਣੀ ਤੁਸੀਂ ਦੇਖੋ ਵੀ ਕਿੰਨਾ ਜ਼ਿਆਦਾ ਆ, ਜਿੱਥੇ ਤੱਕ ਨਿਗਾਹ ਜਾਂਦੀ ਆ ਪਾਣੀ ਪਾਣੀ ਆ ਨਾ। ਸੋ ਫੋਨਾਂ ਦੇ ਵਿੱਚ ਬਹੁਤ ਦੇਖਦੇ ਹਾਂ ਅਸੀਂ ਕਿ ਇੱਦਾਂ ਹੋ ਗਿਆ ਹੈ ਨਾ, ਫੋਨਾਂ ਦੇ ਵਿੱਚ ਦਿਖਾਇਆ ਜਾਂਦਾ।
ਆਪਾਂ ਕੀ ਸਾਂਭ ਲਾਂਗੇ ਇਹਨੂੰ ਪਿੰਡ ਦੇ ਆ ਗਏ ਆਪਣੇ। ਉਹ
ਸੋ ਜਿੰਨਾ ਚਿਰ ਪਤਾ ਨਹੀਂ ਚੱਲਦਾ ਸੀਗਾ ਵੀ ਕੀ ਚੀਜ਼ ਦੀ ਉੱਥੇ ਜ਼ਰੂਰਤ ਆ ਜਾਂ ਰਾਸ਼ਨ ਦੀ ਜ਼ਰੂਰਤ ਆ। ਕੋਈ ਕਹੀ ਜਾਂਦਾ ਵੀ ਰਾਸ਼ਨ ਬਹੁਤ ਆ, ਕੋਈ ਕਹੀ ਜਾਂਦਾ ਉੱਥੇ ਪੱਠੇ ਬਹੁਤ ਆ। ਸਭ ਸਭ ਦੇ ਅਲੱਗ-ਅਲੱਗ ਥਿਊਰੀ ਸੀ ਹੈ ਨਾ। ਸੋ ਅਕਸਰ ਉੱਥੇ ਲੋਕਾਂ ਨੂੰ ਚਾਹੀਦਾ ਕੀ ਆ, ਸੋ ਉਹ ਦੇਖਣ ਲਈ ਆਪਾਂ ਚੱਲੇ ਹਾਂ ਵੀ ਉੱਥੇ ਕੀ ਆਪਾਂ ਪ੍ਰੋਵਾਈਡ ਕਰਵਾ ਸਕਦੇ ਹਾਂ ਅਤੇ ਵੀ ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਨੂੰ ਕਿਹੜੀ ਚੀਜ਼ ਦੀ ਇੱਥੇ ਜ਼ਰੂਰਤ ਆ।
ਆਵਾਜ਼ ਕਰਦਾ ਪਾਣੀ ਥੱਲੇ।
ਸੋ ਇਸ ਵੀਡੀਓ ਦੇ ਵਿੱਚ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਕੁਛ ਕੁ ਬੇਸਿਕ ਕਲਿੱਪਾਂ ਜਿਹੀਆਂ ਦਿਖਾਉਣ ਦੀ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਉਹਨਾਂ ਦੀਆਂ ਇੱਦਾਂ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂ।
ਦੇਖਦੇ ਆ, ਸਾਰਾ ਪਾਕਿਸਤਾਨ ਹੀ ਆਣਾ ਹਨਾ।
ਸਭ ਤੋਂ ਪਹਿਲਾਂ ਤਾਂ ਆਪਾਂ ਭਰ ਲਈ ਆਪਣੀ ਪੇਟੀ ਅਤੇ ਉਹਦੇ ਵਿੱਚ ਪਾ ਰਹੇ ਆਪਾਂ ਬਰਫ਼, ਵੀ ਆਪਾਂ ਨੂੰ 2-2.5 ਘੰਟੇ ਦਾ ਸਫ਼ਰ ਆ ਅਤੇ 2-2.5 ਘੰਟਿਆਂ ਦੇ ਵਿੱਚ ਇਹਨੂੰ ਆਪਾਂ ਐਨ ਬਰੀਕ ਕਰਕੇ ਉਹ ਤਾਂ ਕਿ ਪੂਰੇ ਚਿਲਡ ਹੋ ਜਾਣ। ਸੋ ਇਹ ਠੰਡੇ ਹੋ ਜਾਣਗੇ ਨਾਲ ਦੀ ਨਾਲ। ਸੋ ਆਪਣਾ ਫਿਲ ਕਰ ਲਿਆ ਪੂਰਾ ਆਪਣਾ ਬਾਕਸ।
ਆ ਦੇਖੋ ਦੋਸਤੋ ਵੀ ਕਿੰਨਾ ਇੱਧਰ ਪਾਣੀ ਆਇਆ ਸੀ। ਸੋ ਇੱਧਰ ਆਏ ਸੀ ਆਪਾਂ ਹੜ੍ਹ ਪੀੜਤਾਂ ਵਾਲੀ ਸਾਈਡ ਤੇ ਸਾਰਾ ਫਰਨੀਚਰ ਵਗੈਰਾ ਬਾਹਰ ਕੱਢਿਆ ਹੋਇਆ। 8-8 10-10 ਫੁੱਟ ਪਾਣੀ ਸੀ ਇੱਧਰ ਤੇ ਆਹ ਤੁਸੀਂ ਦੇਖ ਸਕਦੇ ਹੋ ਕੱਪੜੇ ਵਗੈਰਾ ਹਰੇਕ ਚੀਜ਼ ਖਰਾਬ ਹੋ ਚੁੱਕੀ ਉਹਨਾਂ ਦੀ।
ਲੋੜਵੰਦ ਪਰਿਵਾਰਾਂ ਲਈ ਹੈ ਨਾ ਕੋਸ਼ਿਸ਼ ਕੀਤੀ ਹੈ ਕਿ ਜਿੰਨੀ ਕੁ ਆਪਾਂ ਹੈਲਪ ਕਰ ਸਕਦੇ ਹਾਂ ਨਾ ਅਤੇ ਆਪਾਂ ਕਰਾਂਗੇ। ਅਤੇ ਬਹੁਤ ਬੁਰਾ ਹਾਲ ਆ। ਅਤੇ ਇੱਦਾਂ ਦੇਖੋ ਆ ਕਿ ਸਾਰੇ ਰਾਸ਼ਨ ਵਗੈਰਾ ਦਿੱਤਾ ਜਾ ਰਿਹਾ ਸਾਰਿਆਂ ਨੂੰ। ਸੋ ਹੈ ਨਾ ਕਿਸੇ ਰਾਸ਼ਨ ਵਗੈਰਾ, ਕੁਛ ਕੱਪੜੇ ਵਗੈਰਾ, ਕੁਛ ਆਪਾਂ ਪੱਠੇ ਵਗੈਰਾ ਅਤੇ ਤੂੜੀ ਵਗੈਰਾ ਵੀ, ਕੁਛ ਮਿੱਟੀ ਦੀਆਂ ਟਰਾਲੀਆਂ ਵੀ ਆਪਣੇ ਪਿੰਡੋਂ ਪਹੁੰਚੀਆਂ ਇੱਥੇ। ਸੋ ਸਭ ਨੇ ਜਿੰਨੀ ਤਿਲ ਫੁੱਲ ਹੋਈ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਆ।
ਦੋਸਤੋ ਬਹੁਤ ਹੀ ਜ਼ਿਆਦਾ ਇੱਥੇ ਪਾਣੀ ਨੇ ਨੁਕਸਾਨ ਕੀਤਾ ਹੋਇਆ ਤੇ ਬਹੁਤ ਬੁਰਾ ਹਾਲ ਆ। ਅਸੀਂ ਇਸ ਟਾਈਮ ਹੈਗੇ ਆ ਡੇਰਾ ਬਾਬਾ ਨਾਨਕ ਵਾਲੀ ਸਾਈਡ। ਸੋ ਬਹੁਤ ਜ਼ਿਆਦਾ ਯਾਨੀ ਕਿ ਇੱਧਰ ਨੁਕਸਾਨ ਹੋਇਆ ਫਸਲ ਦਾ ਵੀ, ਤੇ ਸਮਾਨ ਵਗੈਰਾ, ਫਰਨੀਚਰ ਵਗੈਰਾ ਸਾਰਾ ਭਿੱਜ ਚੁੱਕਿਆ ਪਰਿਵਾਰਾਂ ਦਾ, ਹਨਾ। ਤੇ ਦੇਖੋ ਜਿਹੜੇ ਵਧੀਆ ਘਰ ਨੇ ਉਹਨਾਂ ਦੇ ਵੀ ਸਾਰੇ ਇੱਦਾਂ ਸਮਾਨ ਵਗੈਰਾ, ਬਿਸਤਰੇ ਵਗੈਰਾ ਸਾਰੇ, ਤੇ A to Z ਜਿੰਨਾ ਫਰਨੀਚਰ ਸੀਗਾ ਸਾਰਾ ਲੱਕੜ ਦਾ ਸਮਾਨ ਸਾਰਾ ਭਿੱਜ ਗਿਆ। ਤੇ ਪਾਣੀ ਇੱਧਰਲੀ ਸਾਈਡ ਘੱਟ ਚੁੱਕਿਆ ਵੈਸੇ ਹੁਣ, ਤੇ ਬਟ ਜਿਹੜਾ ਪਿੱਛੇ ਜਿਹੜੀ ਉਹ ਛਾਪ ਛੱਡ ਗਿਆ ਤੇ ਉਹ ਇੱਕ ਦਿਲ ਦੇ ਹਿਲਾ ਦੇਣ ਵਾਲੀ ਆ। ਦੇਖ ਸਕਦੇ ਹੋ ਹਜੇ ਪਾਣੀ ਖੇਤ ਤਾਂ ਦਿਸਦੇ ਨਹੀਂ ਪਏ ਹਜੇ ਇੱਧਰਲੀ ਸਾਈਡ। ਤੇ ਦੇਖੋਗੇ ਝੋਨਾ ਵਗੈਰਾ ਸਾਰਾ ਕੁਝ ਖਤਮ ਹੋ ਚੁੱਕਿਆ। ਸੋ ਦੋਸਤੋ, ਪਾਣੀ ਦੀ ਰਫ਼ਤਾਰ ਕਿੰਨੀ ਤੇਜ਼ ਪਾਣੀ ਵਗਦਾ ਜਿਹੜਾ ਇਹ। ਸੋ ਜਿਹੜੀ ਆ ਨਹਿਰ ਆ, ਨਹਿਰ ਭਰੀ ਹੋਈ ਆ, ਨਹਿਰ ਦੇ ਟੁੱਟ ਕੇ ਨਹਿਰ ਦੇ ਉੱਪਰ ਦੀ ਆ ਰਿਹਾ ਆ। ਸੋ ਨਹਿਰ ਜਾਂਦੀ ਪਈ ਆ ਤੇ ਦੇਖ ਸਕਦੇ ਸਪੀਡ ਪਾਣੀ ਦੀ। ਨਹਿਰ ਦਾ ਲੈਵਲ ਚੈੱਕ ਕਰੋ ਇੱਧਰ ਦੋਸਤੋ, ਜਮਾਂ ਐਨ ਕਿਨਾਰੇ ਦੇ ਬਰਾਬਰ ਵਗਦੀ ਪਈ ਆ ਬਿਲਕੁਲ, ਸਿਰਫ 2 ਇੰਚ ਦੂਰ ਤੇ, ਸਿਰਫ 2 ਇੰਚ ਬੰਨ੍ਹ ਤੋਂ ਉਛਲਣ ਤੋਂ ਦੂਰੀ ਰਹਿ ਗਈ ਇਹਦੀ। ਬਟ ਹੁਣ ਘਟਣਾ ਸ਼ੁਰੂ ਹੋ ਗਿਆ। ਹੁਣ ਜੇ 2 ਇੰਚ ਆ ਤੇ 3 ਇੰਚ, 4 ਇੰਚ ਇਹਨੇ ਥੱਲੇ ਨੂੰ ਜਾਣਾ, ਕਿਉਂਕਿ ਪਾਣੀ ਘਟਣਾ ਸ਼ੁਰੂ ਹੋ ਗਿਆ। ਲਓ ਵੀ ਦੋਸਤੋ, ਆਹ ਉਹ ਜਗ੍ਹਾ, ਆਹ ਉਹ ਕੇਂਦਰ ਆ ਜਿੱਥੇ ਸਤਲੁਜ ਤੇ ਬਿਆਸ ਦੋਨੇ ਜੁੜਦੇ ਆ। ਉਸ ਵਿੱਚ ਜਿਹੜਾ ਤੁਸੀਂ ਪਰਲੇ ਪਾਸੇ ਦੇਖ ਰਹੇ ਹੋ, ਉਹ ਪਰਲੇ ਪਾਸੋਂ ਸਤਲੁਜ ਆ, ਜਿਹੜਾ ਆਹ ਪਾਣੀ ਇੱਧਰੋਂ ਆ ਰਿਹਾ ਸਾਰਾ ਇਹ ਬਿਆਸ ਦਾ ਆ ਰਿਹਾ। ਤੇ ਪਾਣੀ ਇੱਧਰ ਘਟਣਾ ਸ਼ੁਰੂ ਹੋ ਗਿਆ ਹਰੀਕੇ ਪੱਤਣ ਹੈੱਡ ਤੇ ਪਾਣੀ, ਇਹਦਾ ਮਤਲਬ ਕਿ ਇੰਨਾ ਨੀਵਾਂ ਹੋ ਗਿਆ ਤੇ ਪਾਣੀ ਘਟ ਗਿਆ, ਤੇ ਇਹਦੇ ਉੱਤੋਂ ਦੀ ਪਾਣੀ ਸੀਗਾ। ਸੋ ਇੱਧਰ ਬਹੁਤ ਜ਼ਿਆਦਾ ਪਾਣੀ ਪਾਣੀ ਆ, ਕਿਉਂਕਿ ਇੱਧਰ ਦੋ ਦਰਿਆਵਾਂ ਦਾ ਪਾਣੀ ਇੱਕ ਥਾਂ ਹੋ ਗਿਆ ਕਰਕੇ ਤਾਂ ਇੱਧਰ ਪਾਣੀ ਬਹੁਤ ਜ਼ਿਆਦਾ ਆ। ਤੇ ਇੱਧਰ ਅਲੱਗ-ਅਲੱਗ ਜਿਵੇਂ ਆ ਪਿੱਛੇ ਇਹਦਾ ਪਾਣੀ ਪਿੱਛੋਂ ਘੱਟ ਆਉਂਦਾ ਪਿਆ, ਇਹਦੇ 'ਚ ਬਿਆਸ 'ਚ ਘੱਟ ਆਉਂਦਾ ਕਰਕੇ ਇੱਧਰ ਥੋੜ੍ਹਾ ਨੀਵਾਂ ਵਾ। ਤੇ ਇਹ ਥੱਲੇ ਦੀ ਪਾਣੀ ਜਾਂਦਾ ਇੱਧਰ ਦੀ ਪੂਰਾ ਜੋਰਾਂ ਸ਼ੋਰਾਂ ਤੇ। ਡਰ ਲੱਗਦਾ ਦੇਖ ਕੇ ਪਾਣੀ ਨੂੰ।
ਸੋ ਡਰ ਲੱਗਦਾ ਬਾਈ ਜੀ। ਤੇ ਦੋਨਾਂ ਦਾ ਪਾਣੀ ਜਦੋਂ ਰਲ ਕੇ ਆਹ ਰੂਪ ਲੈਂਦਾ ਫਿਰ, ਆਹ ਜੇ ਤੁਸੀਂ ਦੇਖ ਸਕਦੇ ਹੋ, ਦੂਰ ਦੂਰ ਤੱਕ ਪਾਣੀ ਪਾਣੀ ਆ। ਖੌਫ ਆਉਂਦਾ ਬਾਹਰ ਖੜ ਕੇ ਵੀ ਹਨਾ, ਪਰ ਜਿਹੜੇ ਪਰਿਵਾਰਾਂ ਦੇ ਉੱਤੋਂ ਦੀ ਇਹਨੇ ਵਗਣਾ ਅੱਗੇ ਜਾ ਕੇ, ਉਹ ਪਰਿਵਾਰਾਂ ਦਾ ਕੀ ਹਾਲ ਹੋਊਗਾ। ਸੋ ਕੋਈ ਲਫ਼ਜ਼ ਨਹੀਂ ਵੀ ਕੀ ਬੋਲੀਏ ਆਪਾਂ। ਤੇ ਬਈ ਇਹੋ ਜਿਹੇ ਪਾਣੀ ਨੂੰ ਬੰਨ੍ਹ ਮਾਰਨਾ ਵੀ ਕੋਈ ਖਾਲਾ ਜੀ ਦਾ ਵਾੜਾ ਨਹੀਂਗਾ। ਤੇ ਇੰਨਾ ਜ਼ਿਆਦਾ ਸਪੀਡ ਆ ਪਾਣੀ ਦੀ, ਮੈਂ ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਣਾ। ਆ ਤੁਸੀਂ ਦੇਖੋ ਵੀ ਪਾਣੀ ਦੀ ਕਿੰਨੀ ਸਪੀਡ ਆ ਤੇ ਕਿੱਡਾ ਲੰਬਾ ਪੁਲ ਆ ਇਹ। ਸੋ ਇਹ ਪਾਕਿਸਤਾਨ ਵੱਲ ਨੂੰ ਸਾਰਾ ਇਹ ਪਾਣੀ ਉੱਧਰ ਜਾਣਾ। ਸੋ ਧੰਨ ਜਿਗਰਾ ਵਿਚਾਰੇ ਉਹਨਾਂ ਦਾ ਜਿੱਥੇ ਜਾ ਕੇ ਇਹਨੇ ਕਹਿਰ ਢਾਉਣਾ। ਕਿੰਨੀ ਜ਼ਿਆਦਾ ਸਪੀਡ ਆ ਪਾਣੀ ਦੀ। ਸਪੀਡ ਦੇਖੋ ਕਿੰਨੀ ਜ਼ਿਆਦਾ। ਸੋ ਦੋਸਤੋ, ਆ ਸਤਲੁਜ ਦਰਿਆ ਦੇ ਵਿੱਚੋਂ ਜਿੱਥੋਂ ਨਹਿਰਾਂ ਦੀ ਸਟਾਰਟਿੰਗ ਹੁੰਦੀ ਆ ਆਪਣੀ, ਫਰੀਦਕੋਟ ਵਾਲੀਆਂ ਨਹਿਰਾਂ ਜਿਨ੍ਹਾਂ ਨੂੰ ਕਹਿੰਦੇ ਆ ਆਪਾਂ। ਆ ਇੱਥੇ ਜੌੜੀਆਂ ਨਹਿਰਾਂ, ਜੌੜੀਆਂ ਨਹਿਰਾਂ ਵੀ ਕਿਹਾ ਜਾਂਦਾ ਫਰੀਦਕੋਟ ਵਾਲੀਆਂ ਜਿਹੜੀਆਂ ਇਹ ਸਤਲੁਜ ਚੋਂ ਨਿਕਲਦੀਆਂ। ਤੇ ਆ ਦੇਖੋ ਨਹਿਰਾਂ ਦਾ ਪਾਣੀ, ਤੇ ਇੱਕ ਨਹਿਰ ਪਰਲੇ ਪਾਸੇ ਆ। ਇਹ ਜੌੜੀਆਂ ਨਹਿਰਾਂ ਕਿਹਾ ਜਾਂਦਾ ਇਹਨਾਂ ਨੂੰ। ਸੋ ਇੱਥੋਂ ਸਤਲੁਜ ਚੋਂ ਪਾਣੀ ਨੂੰ ਇੱਥੋਂ ਡਿਵਾਈਡ ਕਰ ਲਿਆ ਜਾਂਦਾ ਇੱਧਰਲੀ ਸਾਈਡ ਤੋਂ, ਤੇ ਫਿਰ ਇੱਧਰ ਨਹਿਰਾਂ ਵਿੱਚ ਅੱਗੇ ਦੀ ਅੱਗੇ ਇੱਧਰ ਪਾਣੀ ਇਹ ਜਾਂਦਾ।